ਬਹੁਤ ਵੱਡੀ ਖਬਰਾਂ ਜਿਵੇਂ ਕਿ ਸੁਖਵੀਰ ਸਿੰਘ ਬਾਬਲ ਔਰ ਦੂਜੇ ਪਾਸੇ ਰਿਤਾਸ਼ ਬੱਤਾ ਉਹ ਸ਼ਖਸ ਜਿਨੇ ਡੀਆਈਜੀ ਪੁਲਰ ਨੂੰ ਪਸਾਇਆ ਸੀ ਪਰ ਦੂਜੇ ਪਾਸੇ ਡੀਆਈਜੀ ਪੁਲਰ ਰੁਹਾ ਕਿਨੇ ਹੋਣ ਜਾ ਰਹੇ ਨੇ ਬਹੁਤ ਵੱਡੀ ਖਬਰ ਦੇਖਣ ਜਾ ਰਹੇ ਹਾਂ ਪੰਜਾਬ ਭਰ ਦੇ ਵਿੱਚ ਇਸ ਖਬਰ ਨੇ ਫੇਰ ਤੋਂ ਤਰਥੰਮੀ ਮਚਾ ਦਿੱਤੀ ਹੈ ਕਿਉਂਕਿ ਡੀਆਈਜੀ ਪੁਲਰ ਦੇ ਘਰ ਦੇ ਵਿੱਚੋਂ ਸੋਨੇ ਦੇ ਨਾਲ ਨਾਲ ਬਹੁਤ ਵੱਡੇ ਪੱਧਰ ਦੇ ਉੱਤੇ ਪੈਸਾ ਬਰਾਮਦ ਹੋਇਆ ਸੀ ਔਰ ਡੀਆਈਜੀ ਪੁਲਰ ਇਸ ਵਕਤ ਵੀ ਸੀਬੀਆਈ ਦੀ ਕਸਟਡੀ ਦੇ ਵਿੱਚ ਨਹੀਂ ਪਰ ਇਹਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਨਾਮ ਕਿਵੇਂ ਆ ਗਿਆ ਉਹ ਤੁਹਾਡੇ ਨਾਲ ਪੂਰੀ ਖਬਰ ਸਾਂਝੀ ਕਰਾਂਗੇ ਕਦੇ ਕਾਲੀ ਦਲ ਦੇ ਵਿੱਚ ਇਸ ਥਬਰ ਨੂੰ ਲੈ ਕੇ ਵੀ ਭਾਜਣਾ ਪੈ ਚੁੱਕੀਆਂ ਨੇ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਜਿਨ੍ਹਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇੱਕ ਵੀਡੀਓ ਦੇ ذریعے ਮੈਂ ਕਿਹਾ ਸੀ ਕਿ ਭਾਈ ਇਹਦਾ ਵੀਡੀਓ ਦੇ ਵਿੱਚ ਬਹੁਤ ਵੱਡਾ ਹੱਥ ਕਾਂਗਰਸ ਔਰ ਦੂਜੇ ਪਾਸੇ ਇਕਾਲੀ ਦਲ ਦਾ ਸੁਖਵੀਰ ਸਿੰਘ ਬਾਦਲ ਔਰ ਆਕਾਸ਼ ਬੱਤਾ ਅੰਦਰ ਕਿਵੇਂ ਜਾਣਗੇ ਇਹ ਬਹੁਤ ਵੱਡੀ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ ਪਹਿਲੀ ਖਬਰ ਆਕਾਸ਼ ਬੱਤਾ ਦੀ ਹੈ ਜਿਨੇ ਡੀਆਈਜੀ ਭੁੱਲਰ ਨੂੰ ਪੁਸਾਇਆ ਸੀ ਔਰ ਸੀਬੀਆਈ ਨੇ ਉਹਨੂੰ ਗ੍ਰਿਫਤਾਰ ਕੀਤਾ ਸੀ ਅੱਜ ਇਕਾਲੀ ਦਲ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਜਿਵੇਂ ਕਿ ਹਲਚਲ ਦੇਖਣ ਨੂੰ ਮਿਲੂਗੀ ਕਿਕੇ ਸੁਖਵੀਰ ਸਿੰਘ ਬਾਦਲ ਆਕਾਲੀ ਦਲ ਦੇ ਨੇਤਾ ਨੇ ਪਹਿਲਾਂ ਵਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਗਏ ਨਾਪਾਦੀ ਨਿਊ ਜੇਲ੍ਹ ਦੇ ਵਿੱਚ ਇਸ ਵਕਤ ਵਿਕਰਮ ਸਿੰਘ ਮਜੀਠੀਆ ਵੀ ਬੰਦ ਨੇ ਔਰ ਹੁਣ ਵਾਰੀ ਆ ਗਈ ਹੈ ਜੀ ਕਹਿੰਦੇ ਸੁਖਵੀਰ ਸਿੰਘ ਬਾਦਲ ਦੀ ਪਰ ਡੀਆਜੀ ਭੁੱਲਰ ਨੂੰ ਪਹਸਾਉਣ ਵਾਲੇ ਆਕਾਸ਼ ਬੱਤਾ ਕਿਵੇਂ ਜਾਂਦੇ ਨੇ ਵਕੀਲ ਦੇ ਜ਼ਰੀਏ ਮੈਂ ਤੁਹਾਡੇ ਨਾਲ ਇਹ ਖਬਰ ਸਾਂਝੀ ਕਰਨ ਜਾ ਰਿਹਾ ਉਸੇ ਵਕੀਲ ਦੇ ਬਿਆਨ ਸੁਣਾਉਣ ਜਾ ਰਿਹਾ ਜਿਹਦਾ ਬਹੁਤ ਵੱਡਾ ਦਾਵਾ ਔਰ ਪੰਜਾਬ ਭਰ ਦੇ ਵਿੱਚ ਇਸ ਖਬਰ ਨੇ ਫੇਰ ਤੋਂ ਇੱਕ ਵੱਡਾ ਮੋੜ ਲੈ ਲਿਆ ਯਾਨੀ ਕਿਹਦਾ ਸਾਸ਼ ਅਕਾਸ਼ ਵੱਤਾ ਜਿਹਨੂੰ ਕਹਿੰਦੇ ਸੀਗੇ ਕਹਿੰਦੇ ਡੀਆਈਜੀ ਨੂੰ ਫਸਾ ਲਈ ਨੇ ਪਰ ਉਹਦੇ ਵਿੱਚੋਂ ਖੁਦ ਫਸ ਗਏ ਨੇ ਔਰ ਦੂਜੇ ਪਾਸੇ ਡੀਆਈਜੀ ਭੋਲਰ ਬਾਹਰ ਜਿੱਤ ਵਰੀ ਨਿਕਲਣਗੇ ਇਹ ਵੀ ਤੁਹਾਡੇ ਨਾਲ ਮੈਂ ਖਬਰ ਸਾਂਝੀ ਕਰੂੰਗਾ ਪਹਿਲਾਂ ਅਕਾਸ਼ ਵੱਤਾ ਅੰਦਰ ਕਿਵੇਂ ਜਾਣਗੇ ਇਹ ਖਬਰ ਸੁਣਦੇ ਫਿਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਡੀਆਈਜੀ ਤੇ ਬਹੁਤ ਵੱਡੀ ਅਪਡੇਟ ਸੁਣੋ ਮੈਂ ਤਹਿਸੀਲਦਾਰ ਤੇ ਪਟਵਾਰੀ ਫੜਾਉਣਾ ਸੀ ਮੈਂ ਉਹ ਨਹੀਂ ਫੜਾ ਸਕਿਆ ਜਦੋਂ ਮੈਂ ਵਕੀਲ ਨਹੀਂ ਸੀ ਹੁਣ ਤੇ ਮੈਂ 20 ਰੁਪਏ ਪਿੱਛੇ ਉਮਰ ਗਿਆ ਵੀ ਕਰਾਉਣਾ ਬੰਦੇ ਨੂੰ ਉਹ ਤਾਂ ਬਖੀ ਗੱਲ ਹੈ ਪਰ ਹੁਣ ਕਾਨੂੰਨ ਦੀ ਜਾਜ ਆ ਗਈ ਦਾ ਪੇਚ ਆ ਗਈ ਸਮਝ ਲੱਗ ਗਈ ਕਾਨੂੰਨ ਦੀ ਲਾਈਨ ਨੂੰ ਪੜ੍ਹਨਾ ਆ ਗਿਆ ਉਹਦਾ ਮਤਲਬ ਕੱਢਣਾ ਆ ਗਿਆ ਤੇ ਇਹ ਬੰਦਾ ਆਮ ਨਹੀਂ ਹੈ ਇਹਦੇ ਪਿੱਛੇ ਕੋਈ ਡੈਡੀ ਝੜਾ ਹੈ ਤੁਹਾਡਾ ਉਦੋਂ ਮੱਥਾ ਠਣਕਿਆ ਕਿ ਸੀਬੀਆਈ ਨੂੰ ਸਿੱਧਾ ਅਰੈਸਟ ਕਰਵਾਇਆ ਡੀਆਈਜੀ ਭੁੱਲਰ ਨੂੰ ਤੇ ਡੀਆਈਜੀ ਛੋਟੀ ਮੋਟੀ ਗੱਲ ਛੋਟੀ ਮੋਟੀ ਗੱਲ ਨਹੀਂ ਜ਼ਿਲ੍ਹੇ ਦਾ ਮਾਲਕ ਹੈ ਮਹਾਰਾਜ ਜ਼ਿਲ੍ਹਾ ਕੀ ਪੰਜਾਬ ਦਾ ਮਾਲਕ ਹੈ ਤੈਨਿ ਜਿਲਿਆਂ ਦਾ ਮਾਲਕ ਨਹੀਂ ਪੰਜਾਬ ਦਾ ਹੀ ਮਾਲਕ ਹੈ ਤੇ ਮੌਜੂਦਾ ਡੀਆਜ ਨੂੰ ਫੜਾ ਲੈਣਾ ਸੁਮੇਤ ਸਿੰਘ ਸਿਆਣੀ ਦੇ ਕਤਲ ਦੇ ਪਰਚੇ ਕੋਈ ਕੁਛ ਅਜੇ ਤੱਕ ਨਹੀਂ ਫੜਿਆ ਗਿਆ ਪਰ ਆਪ ਲੋਕਾਂ ਦੀ ਭਾਵਨਾ ਦਾ ਸ਼ੱਕ ਉਹਨਾਂ ਨੇ ਵੀ ਸ਼ਾਇਦ ਕੀਤਾ ਹੋਵੇ ਲੋਕਾਂ ਨੇ ਵੀ ਪਰ ਉਹ ਸ਼ਾਬਸ਼ ਇਸ ਗੱਲ ਦੀ ਦੰਦੇ ਸੀ ਕਿ ਵੱਡੀਆਂ-ਵੱਡੀਆਂ ਸਰਕਾਰਾਂ ਦਾਵਾ ਕਰਨ ਵਾਲੀਆਂ ਕਿ ਅਸੀਂ ਭ੍ਰਿਸ਼ਟਾਚਾਰੀਆਂ ਨੂੰ ਬਖਸ਼ਦੇ ਨਹੀਂ ਉਹਨਾਂ ਨੇ ਤੇ ਹੱਥ ਨਹੀਂ ਪਾਇਆ ਤੇ ਇਸ ਮੁੰਡੇ ਨੇ ਇੰਨੀ ਹਮਤਤਾ ਕੀਤੀ ਸਿੱਧਾ ਸੀਬੀਆਈ ਨੂੰ ਸ਼ਿਕਾਇਤ ਦਿੱਤੀ ਟਰੈਪ ਲੱਗਿਆ ਸਬੂਤ ਸੀ ਤੇ ਫੜਿਆ ਗਿਆ ਇਸ ਗੱਲ ਦੀ ਸ਼ਾਬਾਸ਼ ਮੈਂ ਵੀ ਦਿੰਦਾ ਪਰ ਇਸ ਬੰਦੇ ਨੇ ਆਪਣਾ ਚਾਰਜ ਜੋ ਕਿ 16 ਲੱਖ ਰੁਪਏ ਬਚਾਉਣਾ ਸੀ ਤੇ ਇਹਨੇ ਕਿਹਾ ਵੀ ਨਾਲੇ ਵਾਵਾ ਕੱਟ ਲਾਂਗੇ ਨਾਲੇ ਪ੍ਰਾਈਵੇਟ ਸਪான்ਸਰਾਂ ਦੇ ਪੈਸੇ ਵਿਚਾਲਾਂਗੇ ਸਰਕਾਰ ਕੋਲੋਂ ਸਿਕਿਉਰਟੀ ਲੈ ਲਾਂਗੇ ਤੇ ਆਪਾਂ ਸਰਕਾਰੀ ਸਿਕਿਉਰਟੀ ਲੈ ਚੁੱਕੇ ਪਰ ਉਹ ਉਹਨੇ ਦੁਖੀ ਉਹ ਕਿ ਵੀ ਕਿਹਾ ਕਿ ਮੈਨੂੰ ਤਾਂ ਪਰਚਿਆਂ ਦੀਆਂ ਧਮਕੀਆਂ ਤੱਕ ਦਿੱਤੀਆਂ ਗਈਆਂ ਮੈਨੂੰ ਹਾਈ ਕੋਰਟ ਜਾਣਾ ਹੀ ਤਾਂ ਪੈ ਰਿਆ ਸੀ ਪਰਚਿਆਂ ਦੀਆਂ ਧਮਕੀਆਂ ਤੇ ਉਹਨੂੰ ਦੋ ਜਿਹੜਾ ਪਰਚੇ ਦਾ ਨਾਂ ਨਹੀਂ ਜਾਂਦਾ ਆਪਣੀ ਉਮਰ 1992 ਦਾ ਬਰਥ ਹੈ ਦਾ 26 ਜਨਵਰੀ 92 22 ਸਾਲ ਤੋਂ ਘੱਟ ਉਮਰ ਜਨੇ ਪਿਸਤੌਲ ਵਿਖਾ ਕੇ ਬੰਦੇ ਨੂੰ ਇਹ ਤੇ ਪਰਚਾ ਹੋਇਆ ਜੇ ਆਲੋ ਪਰਚਾ ਤਾਂ ਸੁਣ ਲਿਆ ਪੰਜਾਬ ਵਾਲੇ ਵਕੀਲ ਦਾ ਦਾਵਾ ਉਹ ਕਹਿੰਦੇ ਨੇ ਕਿ ਕਾਸ਼ ਭੱਤਾ ਅੰਦਰ ਜਾਣਗੇ ਆ ਡੀਆਈਜੀ ਭੁੰਨਰ ਉਹ ਬਾਜਤ ਭਰੀ ਹੋ ਕੇ ਬਾਹਰ ਨਿਕਲੇ ਜਾਣਗੇ ਕਿਉਂ ਕਿ ਸੀਬੀਆਈ ਨੇ ਹਾਲੇ ਤੱਕ ਵੀ ਡੀਆਈਜੀ ਭੁੰਨਰ ਦਾ ਰਿਮਾਂਡ ਨਹੀਂ ਮੰਗਿਆ ਇਹਦਾ ਮਤਲਬ ਕੀ ਹੈ ਕਿ ਕੇਸ ਹਲਕੇ ਦੇ ਵਿੱਚ ਲਿਆ ਗਿਆ ਔਰ ਦੂਜੇ ਪਾਸੇ ਡੀਆਈਜੀ ਪੋਲਰ ਵਾਜਿਤ ਜੇਕਰ ਭਰੀ ਹੁੰਦੇ ਨੇ ਆਕਾਸ਼ ਬੱਤਾਂ ਉਸ ਤੋਂ ਵੀ ਪਹਿਲਾਂ ਅੰਦਰ ਜਾਣਗੇ ਔਰ ਹੁਣ ਦੂਜੇ ਪਾਸੇ ਆਜੋ ਵੀ ਸੁਖਵੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ ਵੀ ਜੇਲ੍ਹ ਜਾ ਸਕਦੇ ਨੇ ਇਹ ਵੱਡੀ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰਨ ਜਾ ਰਿਹਾ ਕਿਉਂਕਿ ਇੱਕ ਬਿਆਨ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਚੰਗੀ ਤਰ੍ਹਾਂ ਯਾਨੀ ਪੂਰੇ ਪੰਜਾਬ ਭਰ ਦੇ ਲੋਕਾਂ ਨੇ ਉਸ ਨੂੰ ਸੁਣ ਲਿਆ ਉਹ ਵਾਇਰਲ ਹੋ ਚੁੱਕਿਆ ਉਹਨਾਂ ਨੇ ਇੱਕ ਬਿਆਨ ਦੇ ਦਿੱਤਾ ਕਹਿੰਦੇ ਜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ ਦੂਜੇ ਪਾਸੇ ਉਹਨਾਂ ਨੇ ਪੰਜਾਬ ਦੇ ਲੋਕਾਂ ਪ੍ਰਤੀ ਇੱਕ ਬਾਤ ਵੱਡੀ ਗੱਲ ਕਹੀ ਹੈ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਕਿ ਪੰਜਾਬ ਦੇ ਲੋਕਾਂ ਨੇ ਕੀ ਕਹਿੰਦੇ ਨੇ ਇੱਕ ਪਾਸੇ ਤਾਂ ਕਹਿੰਦੇ ਨੇ ਸਾਡੀ ਸੱਤਾ ਆ ਜਾਵੇ ਪੰਜਾਬ ਦੇ ਅੰਦਰ ਸਾਡੀ ਵਾਪਸੀ ਕਰਵਾਈ ਜਾਵੇ ਪਰ ਦੂਜੇ ਪਾਸੇ ਉਹਨਾਂ ਨੇ ਇੱਕ ਸਪੀਚ ਦਿੱਤੀ ਹੈ ਭਏ ਪੰਡਾਲ ਦੇ ਵਿੱਚ ਕਹਿੰਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਭਲੇਖੇ ਵਿੱਚ ਨਾ ਰਹਿਣ ਮੈਂ ਪੰਜਾਬ ਦੇ ਲੋਕਾਂ ਨੂੰ ਸਦਾ ਦੇਵਾਂਗਾ ਇੱਕ ਪਾਸੇ ਦਾ ਪੰਜਾਬ ਦੇ ਲੋਕ ਹੋਣਗੇ ਔਰ ਦੂਜੇ ਪਾਸੇ ਪੰਜਾਬ ਦੀ ਪੁਸ ਹੋਊਗੀ ਇਹਦਾ ਮਤਲਬ ਉਹਨਾਂ ਨੇ ਕੀ ਕਿਹਾ ਸੀ ਕਹਿੰਦੇ ਜੀ ਆਪਸ ਦੇ ਵਿੱਚ ਭੜਨਗੇ ਤੇ ਫੇਰ ਸਰਕਾਰ ਆ ਜਿਹੜੀ ਉਹ ਹੀ ਨਜਾਣੀਏ ਤੇਰਾ ਮਤਲਬ ਕੀ ਨਿਕਲ ਰਿਹਾ ਗੱਲ ਦਾ ਇਹ ਕੋਈ ਛੋਟਾ ਮੋਟਾ ਮਤਲਬ ਨਹੀਂ ਬਲਕਿ ਇੱਥੇ ਸਾਡੇ ਹੀ ਪੰਜਾਬ ਦੇ ਲੋਕਾਂ ਨੂੰ ਲੜਾਉਣ ਦੀ ਗੱਲ ਵੱਡੇ ਪੁੱਤਰ ਦੇ ਉੱਤੇ ਹਿੰਸਾ ਕਰਾਉਣ ਦੀ ਗੱਲ ਸੁਖਬੀਰ ਸਿੰਘ ਬਾਦਲ ਦੇ ਮੂੰਹ ਦੇ ਵਿੱਚੋਂ ਨਿਕਲੀ ਹੈ ਅਗਲੀ ਵੀਡੀਓ ਦੇ ਵਿੱਚ ਮੈਂ ਇਹਨੂੰproofਾਂ ਦੇ ਆਧਾਰ ਤੇ ਤੁਹਾਡੇ ਸਾਹਮਣੇ ਸੁਣਾਉਂਗਾ ਕਿਉਂਕਿ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਬਾਦ ਵੱਡੀ ਫੁੱਟ ਪਾਉਣ ਦਾ ਕੰਮ ਸਰਕਾਰ ਤੋਂ ਬਦਲਾ ਲੈਣ ਦਾ ਕੰਮ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ ਤੇ ਪ੍ਰਧਾਨ ਕਰ ਰਹੇ ਨੇ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਵੱਡੇ ਪੱਧਰ ਦੇ ਉੱਤੇ ਸੋਚਣ ਦੀ ਲੋੜ ਹੈ ਕਿ ਅਕਾਲੀ ਦਲ ਜਿਹੜਾ ਇਹ ਪੰਜਾਬ ਦਾ ਕੱਟੜ ਦੁਸ਼ਮਣ ਨਹੀਂ ਬਲਕਿ ਸਿਕਾਉਂ ਦੇ ਪਿੱਛੇ ਦੇ ਵਿੱਚ ਜਿਹੜਾ ਸ਼ਰਾ ਮਾਰਦੇ ਆਏ ਨੇ ਸ਼ੁਰੂ ਤੋਂ ਕਈ ਵਾਰ ਇਹਨਾਂ ਨੇ ਮਾਫੀਆਂ ਮੰਗੀਆਂ ਨਾਮ ਜੱਪਦੀਆਂ ਸੰਗਤਾਂ ਦੇ ਉੱਤੇ ਗੋਲੀਆਂ ਚੜਵਾਈਆਂ ਇਹ ਸਾਰਾ ਅਸਰ ਪੂਰਾ ਪੰਜਾਬ ਚੰਗੀ ਤਰ੍ਹਾਂ ਜਾਣਦਾ ਦੱਸਣ ਦੀ ਕੋਈ ਲੋੜ ਨਹੀਂ ਹੈ ਪਰ ਸੁਖਬੀਰ ਸਿੰਘ ਬਾਦਲ ਨੇ ਭਰੇ ਪੰਡਾਲ ਦੇ ਵਿੱਚ ਇਹ ਗੱਲ ਕਹੀ ਕਹਿੰਦੇ ਜੀ ਇੱਕ ਪਾਸੇ ਤਾਂ ਸਾਡੇ ਪੰਜਾਬ ਦੇ ਲੋਕ ਹੋਣਗੇ ਔਰ ਦੂਜੇ ਪਾਸੇ ਪੰਜਾਬ ਦੀ ਪੁਲਿਸ ਯਾਨੀ ਆਪਸ ਦੇ ਵਿੱਚ ਭਿੰਨਗੇ ਤੇ ਹਿੰਸਾ ਹੋਊਗੀ ਅਰੋਪ ਕੀਤੇ ਲੱਗਣਗੇ ਮੁੱਖ ਮੰਤਰੀ ਭਵਨ ਸਿੰਘ ਮਾਨ ਜਾਨੀ ਮੌਜੂਦਾ ਸਰਕਾਰ ਦੇ ਉੱਤੇ ਇਹ ਦੇਖੋ ਇਹਨਾਂ ਦਾ ਉਲਟਾ ਦਿਮਾਗ ਹੈ ਇਹਨਾਂ ਨੂੰ ਲੱਗਦਾ ਸੀ ਕਿ ਜੇਕਰ ਅਸੀਂ ਇਸ ਤਰ੍ਹਾਂ ਵਰਤਦੇ ਆਂ ਪਰ ਲੋਕ ਆ ਜਿਹੜੇ ਉਹ ਜਾਣੀ ਜਾਣਦੇ ਉਹ ਇਹਨਾਂ ਨੂੰ ਨਕਾਰ ਚੁੱਕੇ ਨੇ ਸੁਖਬੀਰ ਸਿੰਘ ਬਾਦਲ ਹਿੰਸਾ ਗਰਾਉਂਡ ਦੀ ਗੱਲ ਕਹਿ ਰਹੇ ਨੇ ਪੰਜਾਬ ਦੇ ਲੋਕਾਂ ਪ੍ਰਤੀ ਬਹੁਤ ਮਾੜਾ ਰਵਈਆ ਇਹਨਾਂ ਬਾਦਲਾਂ ਦਾ ਤੇ ਇਹਨਾਂ ਦਲਾਲਾਂ ਦਾ ਯਾਨੀ ਇਹਨੇ ਦਲਾਰਗੀ ਕੀਤੀ ਹੈ ਔਰ ਇਹਨਾਂ ਦੇ ਬਿਕਰਮ ਸਿੰਘ ਮਜੀਠੀਆ ਦੇ ਨਾਲ ਡੀਆਈਜੀ ਪੁੱਲਰ ਦਾ ਵੀ ਬਹੁਤ ਗੂੜਾ ਤੇ ਇੱਕ ਕਹਿ ਸਕਦੇ ਆ ਕਿ ਇੱਕ ਪੁਰਾਣਾ ਰਿਸ਼ਤਾ ਇਹ ਡੀਆਈਜੀ ਭੁੱਲਰ ਉਹ ਸ਼ਖਸ ਹੈ ਜਿਹਦੇ ਕੋਲੋਂ ਬਹੁਤ ਵੱਡੇ ਪੱਦਰ ਦੇ ਉੱਤੇ ਬੇਨਾਮੀ ਸੰਪਤੀ ਔਰ ਸੋਨਾ ਪੈਸਾ ਫੜਿਆ ਗਿਆ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਉਹਨਾਂ ਦੇ ਰਾਜ ਦੇ ਵਿੱਚ ਇਹ ਡੀਆਈਜੀ ਭੁੱਲਰ ਨੂੰ ਜਿਹੜਾ ਕਿ ਮੂਹ ਨੂੰ ਉਹਦੇ ਖੂਨ ਲਾਇਆ ਗਿਆ ਸੀ ਐਸੇ ਕਰਕੇ ਉਹਨੇ ਪੰਜਾਬ ਦੇ ਅੰਦਰ ਵੱਡੀ ਲੁੱਟ ਨੂੰ ਅੰਜਾਮ ਦਿੱਤਾ ਤੇ ਸੀਬੀਆਈ ਦੇ ਹੱਥੇ ਚੜ ਗਿਆ ਤਾਂ ਦੂਜੇ ਪਾਸੇ ਜਿਹੜਾ ਇਹਨਾਂ ਦਾ ਬਿਕਰਮ ਸਿੰਘ ਮਜੀਠੀਆ ਉਹ ਇੱਕੋ ਹੀ ਬਾੜੀ ਦੇ ਸਾਰੇ ਬੱਚੇ ਨੇ ਯਾਨੀ ਪੰਜਾਬ ਦੇ ਅੰਦਰ ਇਹਨਾਂ ਨੇ ਬਹੁਤ ਵੱਡੇ ਪੱਧਰ ਉੱਤੇ ਕ੍ਰਾਇਮਤਾ ਕੀਤਾ ਐਸੇ ਕਰਕੇ ਦਾ ਵਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਬੰਦ ਹੈ ਪਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਨੇ ਬੜੀ ਹੀ ਮਜਬੂਤੀ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਇਆ ਸੀ ਕਿ ਵਿਕਰਮ ਸਿੰਘ ਮਜੀਠੀਆ ਨੂੰ ਸਾਡੇ ਰਾਜ ਦੇ ਵਿੱਚ ਤਾਂ ਸੀ ਕਦੇ ਹੀ ਨਹੀਂ ਨਿਕਲਣ ਦੇ ਤਾਂ ਇੱਕ ਪਾਸੇ ਸੁਖਵੀਰ ਸਿੰਘ ਬਾਦਲ ਉਲਟੇ ਫੁਲਟੇ ਬਿਆਨ ਦੇ ਕੇ ਖੁਦ ਜੇਲ੍ਹ ਜਾਣਗੇ ਤਾਂ ਹੀ ਗਾ ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ